ਜੀ, ਮੈਂ ਧੰਨਵਾਦ ਹੀ ਕਰਦਾ ਇਸ ਬੱਚੇ ਦਾ, ਕਿਉਂਕਿ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਆਪਦੇ ਭਰਾ ਦੇ ਨਾਲ ਸਨੇਹ ਵੀ ਜਤਾਇਆ, ਕਿਉਂਕਿ ਉਹਦਾ ਲੋਗੋ ਲਾ ਕੇ ਪੂਰੀ ਟੀਮ ਨੇ ਇੱਕ ਸੁਨੇਹਾ ਦਿੱਤਾ ਹੈ, ਉਹਦੇ ਜਸਟਿਸ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ। ਮੈਨੂੰ ਵਧੀਆ ਲੱਗਿਆ। ਮੈਂ ਇਸੇ ਕਰਕੇ ਇਹਨਾਂ ਦੇ ਨਾਲ ਜਿਹੜਾ ਰਾਬਤਾ ਰੱਖਿਆ ਹੋਇਆ ਉਦੋਂ ਦਾ। ਬਹੁਤ ਬਹੁਤ thanks ਕਰਦਾ ਕਿ ਇਹਨਾਂ ਨੇ ਇੰਨੀ ਹਿੰਮਤ ਵੀ ਕੀਤੀ ਹੈ, ਕਿਉਂਕਿ ਹਰ ਕੋਈ ਕਿਸੇ ਦੇ ਮੰਤਵ ਨੂੰ ਆਪਦੇ ਗੇਮ ਦੇ ਨਾਲ ਅਟੈਚ ਨਹੀਂ ਕਰਦਾ ਹਨਾ। ਜੇ ਕਿਸੇ ਦੀ ਦਿਲੀ ਸ਼ਰਧਾ ਹੁੰਦੀ ਹੈ, ਉਹੀ ਉੱਥੋਂ ਤੱਕ ਉਸ ਚੀਜ਼ ਨੂੰ ਲੈ ਕੇ ਪਹੁੰਚਦਾ, ਕਿਉਂਕਿ ਮੈਂ ਤਾਂ ਇਸ ਬੱਚੇ ਨੂੰ ਪਹਿਲਾਂ ਜਾਣਦਾ ਵੀ ਨਹੀਂ ਸੀ। ਇਹਨਾਂ ਨੇ ਖੁਦ ਹੀ ਪਹੁੰਚ ਕੀਤੀ ਹੈ ਮੇਰੇ ਤੱਕ ਔਰ ਆ ਭਰਾ ਦੇ ਜਸਟਿਸ ਨੂੰ ਦੁਨੀਆ ਤੱਕ ਲੈ ਕੇ ਜਾਣ ਦਾ ਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਮੈਂ ਉਹਦੀ ਸ਼ਲਾਘਾ ਕਰਦਾ ਔਰ ਉਮੀਦ ਕਰਦਾ ਪਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ। ਸਰਕਾਰ ਤਾਂ ਤੁਹਾਡੇ ਸਾਹਮਣੇ ਹੀ ਹੈ। ਦੇਖੋ, ਜਿਹੜਾ ਆਵਾਜ਼ ਉਠਾਉਂਦਾ ਹੈ, ਉਹਦੇ ਲਈ ਮੁਸ਼ਕਲਾਂ ਖੜੀਆਂ ਕਰਦੀ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਸਿੱਧੂ ਨੂੰ ਚਾਹੁਣ ਵਾਲਾ ਕੋਈ ਬੱਚਾ ਜ਼ਿਆਦਾ ਪ੍ਰਭਾਵਿਤ ਹੋਇਆ ਹਨਾ, ਜਾਂ ਜ਼ਿਆਦਾ ਮੈਂਟਲੀ ਲੈ ਗਿਆ ਉਸ ਗੱਲ ਨੂੰ, ਤਾਂ ਉਹਨੇ ਆਪਣੀ ਥਾਰ ਨਹਿਰ ਦੇ ਵਿੱਚ ਸੁੱਟੀ ਔਰ ਗਵਰਨਮੈਂਟ ਨੂੰ ਸੁਨੇਹਾ ਦਿੱਤਾ ਸੀ, ਬਹੁਤ ਦੁਖੀ ਹਾਂ, ਤੁਸੀਂ ਇਸ ਚੀਜ਼ ਤੇ ਧਿਆਨ ਨਹੀਂ ਦੇ ਰਹੇ। ਔਰ ਇੰਨੀ ਸਪੀਡ ਦੇ ਨਾਲ ਐਕਸ਼ਨ ਲਿਆ ਤਾਂ ਉਸ ਬੱਚੇ ਤੇ ਇਹਨਾਂ ਨੇ ਪਰਚਾ ਵੀ ਦੇ ਦਿੱਤਾ। ਤਾਂ ਮੈਂ ਕਹਿੰਦਾ ਵੀ ਜੇ ਕਿਤੇ ਇੰਨੀ ਮੁਸਤੈਦਗੀ ਇਹ ਮੇਰੇ ਬੱਚੇ ਦੇ ਸੰਬੰਧ 'ਚ ਦਿਖਾ ਦਿੰਦੇ, ਜਿਹਦੇ ਸਾਡੀ ਥਾਰ ਗ- ਗੋਲੀਆਂ ਦੇ ਨਾਲ ਛਲਨੀ ਕੀਤੀ ਸੀ ਇਹਨਾਂ ਨੇ, ਜੇ ਉਹਦੇ ਕਾਤਲਾਂ ਨੂੰ ਫੜਨ ਲਈ ਇੰਨੀ ਮੁਸਤੈਦੀ ਦਿਖਾ ਦਿੰਦੇ ਤਾਂ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ ਤੇ ਸਾਰੇ ਕਾਤਲ ਮੌਕੇ ਤੇ ਹੀ ਗ੍ਰਿਫਤ ਦੇ ਵਿੱਚ ਹੋਣੇ ਸੀ, ਤਾਂ ਜਸਟਿਸ ਦੀ ਪ੍ਰਕਿਰਿਆ ਦਾ ਮਾਹੌਲ ਹੀ ਕੁਝ ਹੋਰ ਹੋਣਾ ਸੀ, ਜਿਹੜਾ ਅੱਜ ਅਸੀਂ ਇੱਕ ਇੱਕ ਬੰਦੇ ਪਿੱਛੇ ਅਹ, ਭਕਾਈ ਕਰਦੇ ਤੁਰੇ ਫਿਰਦੇ ਹਾਂ। ਤੇ ਜਿਹੜੇ ਸਵਾ ਪੰਜ ਵਜੇ ਘਟਨਾ ਹੁੰਦੀ ਹੈ, ਸਾਢੇ ਸੱਤ ਵਜੇ ਤੱਕ ਪੂਰਾ ਖੁੱਲਾ ਟਾਈਮ ਦਿੱਤਾ ਗਿਆ ਉਹਨਾਂ ਨੂੰ ਭੱਜਣ ਲਈ, ਸੈਟਲ ਹੋਣ ਲਈ। ਉਹਨਾਂ ਚੀਜ਼ਾਂ ਦਾ ਹੀ ਅਫਸੋਸ ਹੈ ਜਿਹੜਾ ਅੱਜ ਤੱਕ ਅਸੀਂ ਚੱਕੀ ਫਿਰਦੇ ਹਾਂ।